ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਤਾਂ ਪੰਜਾਬੀਓ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ ਸਰਕਾਰਾਂ ਨੇ ਸਾਰੇ ਜਿਹੜੇ ਆਪਣੇ ਸੋਸ਼ਲ ਮੀਡੀਆ ਦੇ ਖਾਤੇ ਆ ਭਰਾਵੋ ਬੰਦ ਕਰ ਦਿੱਤੇ ਆ ਸੋ ਮੈਂ ਅਪੀਲ ਕਰਦਾ ਇੱਕ ਤਾਂ ਮੇਰਾ ਵੀਰਾ ਜਿਹੜਾ ਆਪਣਾ ਨਵਾਂ ਬਣਾਇਆ ਖਾਤਾ ਇਹਦੇ ਨਾਲ ਜੁੜੋ ਤਾਂ ਕਿ ਆਪਣੀ ਗੱਲਬਾਤ ਜਿਹੜੀ ਸਾਂਝੀ ਹੁੰਦੀ ਰਵੇ ਸੋ ਆਪਾਂ ਅੱਜ ਗੱਲ ਕਰਨੀ ਹੈ ਜੋ ਸਾਡਾ ਸ਼ਹੀਦ ਕਿਸਾਨੀ ਮੋਰਚੇ ਦਾ ਸੁਭਕਰਨ ਸਿੰਘ ਉਹਦਾ ਕੱਲ ਨੂੰ ਭੋਗ ਹੈ ਪਿੰਡ ਬੱਲੋ ਵਿਖੇ ਸੋ ਸਾਰੀਆਂ ਸੰਗਤਾਂ ਨੂੰ ਪੰਜਾਬੀਆਂ ਨੂੰ ਅਪੀਲ ਹੈ ਕਿ ਕੱਲ ਨੂੰ ਪਿੰਡ ਬੱਲੋ ਸਮਾ 10 ਵਜੇ ਜ਼ਿਲ੍ਹਾ ਬਠਿੰਡਾ ਪਹੁੰਚਣ ਦੀ ਖਿੱਚਲਾ ਕਰਨੀ ਤੇ ਦੂਜੀ ਆਪਾਂ ਅੱਜ ਗੱਲ ਕਰਨੀ ਹੈ ਕਿ ਜਿੱਥੇ ਲਗਾਤਾਰ ਇੱਕ ਪਾਸੇ ਸਾਡੇ ਨੌਜਵਾਨਾਂ ਦੇ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ ਹੈ ਸਾਡੀ ਨੌਜਵਾਨੀ ਦੀਆਂ ਲੱਤਾਂ ਬਾਹਾਂ ਤੋੜੀਆਂ ਜਾ ਰਹੀਆਂ ਨੇ ਸਾਡੇ ਨੌਜਵਾਨਾਂ ਦੇ ਮੁਕੱਦਮੇ ਦਰਜ ਕੀਤੇ ਜਾ ਰਹੇ ਆ ਉਹ ਦੂਜੇ ਪਾਸੇ ਸਾਡੇ ਜ਼ਖਮਾਂ ਦੇ ਉੱਤੇ ਹੋਰ ਲੂਣ ਭੁੱਕਿਆ ਜਾ ਰਿਹਾ ਹੈ ਤੁਹਾਡੇ ਧਰਾਂਚ ਹੋਣਾ ਲਖੀਮਪੁਰ ਖੀਰੀ ਦੀ ਘਟਨਾ ਲਖੀਮਪੁਰ ਖੀਰੀ ਦੇ ਵਿੱਚ ਕਿਸਾਨੀ ਮੋਰਚੇ ਦੌਰਾਨ ਅਜੇ ਮਿਸ਼ਰਾ ਟੈਣੀ ਜਿਹੜਾ ਉਥੋਂ ਦਾ ਐਮਪੀਸੀ ਮੈਂਬਰ ਪਾਰਲੀਮੈਂਟ ਸੀ ਬੀਜੇਪੀ ਵੱਲੋਂ ਜੀਨੇ ਕਿਸਾਨਾਂ ਦੇ ਉੱਤੇ ਗੱਡੀ ਚੜਾ ਆ ਕੇ ਕਿਸਾਨਾਂ ਨੂੰ ਦਰੜਤਾ ਸੀ ਮਾਰਦਾ ਸੀ ਕਈ ਕਿਸਾਨ ਜ਼ਖਮੀ ਹੋ ਗਏ ਸੀ ਉਸੇ ਅਜੇ ਮਿਸ਼ਰਾ ਟੈਣੀ ਨੂੰ ਦੁਬਾਰਾ ਬੀਜੇਪੀ ਨੇ ਲਖੀਮਪੁਰ ਖੀਰੀ ਤੋਂ ਫਿਰ ਭਰਾਵੋ ਆਪਣਾ ਉਮੀਦਵਾਰ ਲਾਣਿਆ ਸਿੱਕਦਾ ਪੰਜਾਬੀ ਉਹ ਧਿਆਨ ਰੱਖਿਓ ਹੁਣ ਗੱਲ ਦਾ ਸੂਦੇ ਪਿੰਡਾਂ ਚ ਉਹਨਾਂ ਨੇ ਵੋਟਾਂ ਮੰਗਣ ਬੀਜੇਪੀ ਵਾਲਿਆਂ ਨੇ ਹੁਣ ਖੜਾ ਖੜਾ ਕੇ ਸਵਾਲ ਪੁੱਛਣਿਆ ਘੇਰ ਕੇ ਤੇ ਛੇਤਰਾਂ ਦੇ ਹਾਲ ਗਲ ਚ ਪਾਉਣੇ ਇਹਨਾਂ ਦੇ ਪੁੱਛਣਾ ਵੀ ਤੁਸੀਂ ਸਾਡੇ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਹੁਣ ਵੀ ਸ਼ੰਭੂ ਖਨੌਰੀ ਬਾਡਰਾਂ ਦੇ ਮਾਰ ਰਹੇ ਆ ਕੁੱਟਮਾਰ ਕਰ ਰਹੇ ਆ ਲੱਤਾਂ ਬਾਹਾਂ ਤੋੜ ਰਹੇ ਆ ਪਰਚੇ ਪਾ ਰਹੇ ਆ ਸਾਡੇ ਬੈਠੇ ਕਿਸਾਨਾਂ ਨੂੰ ਜ਼ਲੀਲ ਵੀ ਕਰ ਰਹੇ ਆ ਤੇ ਉਲਟਾ ਸਾਡੇ ਕਾਤਲਾਂ ਨੂੰ ਟਿਕਟਾਂ ਨਾਲ ਵੀ ਨਮਾਜ਼ ਰਹੇ ਹੋ ਆਪਾਂ ਦੇਖਦੇ ਰਹੇ ਹਾਂ ਵੀ ਕਿਵੇਂ ਐਸੇ ਜਗਦੀਸ਼ ਟੈਟਰ ਵਰਗੇ ਸੱਜਨ ਕੁਮਾਰ ਵਰਗੇ ਐ ਚਲਕੇ ਭਗਤ ਵਰਗੇ ਉਹਨਾਂ ਨੂੰ ਕਿਵੇਂ ਕਾਂਗਰਸ ਵੀ ਟਿਕਟਾਂ ਦਿੰਦੀ ਰਹੀ ਹੈ ਸਾਡੇ ਕਾਤਲਾ ਨੂੰ ਉਹੀ ਕੰਮ ਭਰਾਵੋ ਬੀਜੇਪੀ ਨੇ ਸ਼ੁਰੂ ਕਰਤਾ ਪਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਨਾ ਰਲੇ ਸਾਰੇ ਇਕੱਠੇ ਨੇ ਇਹ ਜੇ ਸਾਨੂੰ ਲੱਗਦਾ ਵੀ ਕੋਈ ਇਹ ਪੰਜਾਬ ਦਾ ਮੁੱਖ ਮੰਤਰੀ ਸਾਡੇ ਹੱਕ 'ਚ ਤਾਂ ਭਲੇਖਾ ਆਪਣੇ ਦਿਮਾਗ 'ਚੋਂ ਕੱਢ ਦਿਓ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਮੈਂ ਕਿਸਾਨਾਂ ਨਾਲ ਐ ਮੈਂ ਪੰਜਾਬ ਨਾਲ ਐ ਭਰਾਵੋ 8 ਦਿਨਾਂ ਬਾਅਦ ਸ਼ਿਕਰਨ ਦੀ ਐਫ ਆਈ ਆਰ ਦਰਜ ਹੋਈ 8 ਦਿਨਾਂ ਬਾਅਦ 21 ਨੂੰ ਦਾ ਕਤਲ ਹੁੰਦਾ ਆ ਦੀ ਮੌਤ ਹੁੰਦੀ ਐ ਸਿੱਧੀ ਪਾਉਂਦਾ ਉਹ ਤੇ 28 ਤਰੀਕ ਨੂੰ ਮੁਕਦਮਾ ਦਰਜ ਹੁੰਦਾ ਉਹ ਵੀ ਹੁੰਦਾ ਅਣਪਛਾਤੇਆਂ ਦੇ ਉੱਤੇ ਆ 0 ਐਫ ਆਈ ਆਰ ਤੁਹਾਡੇ ਧਿਆਨ ਚ ਹੋਣਾ ਯਾਦ ਹੋਣਾ ਵੀ ਜਦੋਂ ਬੇਵਲ ਗੋਲੀ ਕਾਣ ਵਾਪਰਿਆ ਸੀ ਤਾਂ ਇਹੀ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਅੱਜ ਬਣਿਆ ਹੋਇਆ ਭਾਨਸਿਓ ਮਾਨ ਇੱਕ ਗੱਲ ਕਹਿੰਦਾ ਸੀ ਕਿ ਪੁਲਿਸ ਕਿਵੇਂ ਅਨਪਛਾਤੀ ਹੋ ਗਈ ਜੀ ਪੰਜਾਬ ਦੇ ਗ੍ਰਹਿ ਮੰਤਰੀ ਦੇ ਮੁਕੱਦਮਾ ਦਰਜ ਹੋਣਾ ਚਾਹੀਦਾ ਉਸ ਵੇਲੇ ਦਾ ਗ੍ਰਹਿ ਮੰਤਰੀ ਸੀ ਸੁਖਵੀਰ ਸਿੰਘ ਬਾਦਲ ਫਿਰ ਹੁਣ ਗ੍ਰਹਿ ਮੰਤਰੀ ਹਰਿਆਣਾ ਦੇ ਕਿਉਂ ਨਹੀਂ ਮੁਕੱਦਮਾ ਦਰਜ ਹੋਇਆ ਬਈ ਕਿਉਂ ਨਹੀਂ ਪੁਲਿਸ ਤੇ ਮੁਕੱਦਮਾ ਦਰਜ ਹੋਇਆ ਹੁਣ ਅਨਪਛਾਤੇ ਨੇ ਮੁਕੱਦਮਾ ਦਰਜ ਕਰਤਾ ਇਹਦਾ ਲੋਕਾਂ ਨੇ ਜ਼ੋਰ ਜਾਰ ਪਾ ਕੇ ਭਰਾਵੋ ਕਰਾ ਲਿਆ ਨਹੀਂ ਤਾਂ ਤੁਸੀਂ ਦੂਜੇ ਪਾਸੇ ਦੇਖ ਹੀ ਰਹੇ ਹੋ ਪਰਤਪਾਲ ਜਿਹੜਾ ਲੱਤਾਂ ਬਾਹਾਂ ਤੋੜ ਕੇ ਕਰੀ ਕਰਕੇ ਭੰਨ ਕੇ ਉਹ ਪੀਜੀਆ ਹੀ ਪਾਇਆ ਉਹਦਾ ਕੋਈ ਮੁਕਦਮਾ ਦਰਜ ਨਹੀਂ ਹੋਇਆ ਦੋ ਮੁੰਡਿਆਂ ਦੀਆਂ ਅੱਖਾਂ ਗਈਆਂ ਇੱਕ ਕੱਖ ਚਲੀ ਗਈ ਉਹਦਾ ਕੋਈ ਮੁਕਦਮਾ ਦਰਜ ਨਹੀਂ ਹੋਇਆ ਤਿੰਨ ਜਣੇ ਲੱਤਾਂ ਟੁੱਟੀਆਂ ਬਾਹਾਂ ਟੁੱਟੀਆਂ ਕੋਈ ਮੁਕਦਮਾ ਦਰਜ ਨਹੀਂ 250 ਬੰਦਾ ਜ਼ਖਮੀ ਆ ਕੋਈ ਮੁਕਦਮਾ ਦਰਜ ਨਹੀਂ ਸਾਡੇ ਉੱਥੇ ਦਰਜਨਾਂ ਦੀ ਗਿਣਤੀ ਦੇ ਵਿੱਚ ਬਾਹਾਂ ਸਾਡੇ ਜਿਹੜੇ ਮਸ਼ੀਨਰੀ ਸੀਗੀ ਟਰੈਕਟਰ ਗੱਡੀਆਂ ਉਹ ਭੰਨੇ ਗਏ ਟਾਇਰ ਵੱਡੇ ਗਏ ਟੈਂਕੀਆਂ ਭੰਨੀਆਂ ਸਟੀਅਰਿੰਗ ਭੰਨ ਤੇ ਕੋਈ ਮੁਕਾਦਮਾ ਦਰਜ ਨਹੀਂ ਦੂਜੇ ਪਾਸੇ ਇਸ ਗੱਲ ਤੋਂ ਧਿਆਨ ਭਟਕਾਉਣ ਦੇ ਲਈ ਆ ਨਵਾਂ ਡਰਾਮਾ ਭਾਂਸੋਂ ਨੇ ਸ਼ੁਰੂ ਕਰ ਲਿਆ ਕਿ ਬਾਲਾਸਰ ਫਾਰਮ ਦੀਆਂ ਗੱਲਾਂ ਕਰਨ ਲੱਗ ਗਿਆ ਜੀ ਇਹ ਬਾਲਾਸਰ ਫਾਰਮ ਜੀ ਇਹ ਸੁਖ ਵਿਲਾਸ ਦੀ ਗੱਲ ਹੱਚ ਬਾਲਾਸਰ ਨੇ ਸੁਖ ਵਿਲਾਸ ਦੀ ਗੱਲ ਕਰਦਾ ਕਿ ਸੁਖਵੀਰ ਬਾਦਲਾ ਸੁਖ ਵਿਲਾਸ ਹੈ ਜੀ ਉੱਥੇ ਆ ਗੈਰਕਾਨੂੰਨੀ ਹੈ ਜੀ ਉੱਥੇ ਆ ਗੈਰਕਾਨੂੰਨੀ ਹੈ ਸੋ ਭਵੰਤ ਸਿੰਘ ਤੇਰੇ ਕੋਲੇ ਗੱਲਾਂ ਦਾ ਕੜਾਹ ਬਈ ਕਿੱਥੇ ਗਿਆ ਚੰਨੀ ਨੂੰ 2 ਕਰੋੜ ਰੁਪਈਆ ਰਿਸ਼ਵਤ ਦੇਣ ਵਾਲਾ ਬੰਦਾ ਉਹਨੂੰ ਡਿਊਟੀ ਲਾਤਾ ਚੰਨੀ ਨੂੰ ਅੰਦਰ ਕਰਤਾ ਕਿੱਥੇ ਗਈਆਂ ਰਾਜੇ ਵੜਿੰਗ ਦੀਆਂ ਬੱਸਾਂ ਦੀਆਂ ਬਾੜੀਆਂ ਦਾ ਕਫਲੇ ਦੀਆਂ ਫਾਈਲਾਂ ਜਿਹੜੀਆਂ ਤੂੰ ਕਹਿੰਦਾ ਸੀਗਾ ਮੇਰੇ ਮੇਜ਼ ਤੇ ਪਈਆਂ ਨੇ ਕਿੱਥੇ ਗਿਆ ਆਪਣਾ ਵਿਜੇ ਸਿੰਘਲਾ ਜਿਹੜਾ ਮਾਣਸ ਵਾਲਾ ਤੁਸੀਂ ਆਪ ਹੀ ਮੰਤਰੀ ਦੇ ਅਹੁਦੇ ਤੋਂ ਹਟਾਇਆ ਸੀ ਆਜੋ ਤੁਹਾਡੇ ਸਾਰੇ ਪ੍ਰੋਗਰਾਮ ਚੱਕੇ ਹੁੰਦਾ ਕਿੱਥੇ ਗਿਆ ਮਤਰਤਨ ਬਟਣਡੇ ਦੇ ਹਾਤੀ ਵਾਲਾ ਐਮ ਐਲ ਏ ਕਿੰਨੀਆਂ ਗੱਲਾਂ ਤੂੰ ਇਹਨੂੰ ਪਹਿਲਾਂ ਕਰ ਚੁੱਕੇ ਆਂ ਕਿਹੜੀ ਗੱਲ ਤੇ ਖਰਾਬ ਤਰਿਆ ਹੁਣ ਦੇਖਾਂਗੇ ਜਦੋਂ ਤੂੰ ਸੁਖਵੀਰ ਸਿੰਘ ਬਾਦਲ ਦੇ ਸੁਖਵਲਾਹ ਦੇ ਉੱਤੇ ਕਾਰਵਾਈ ਕਰਦਾ ਤੁਸੀਂ ਪਹਿਲਾਂ ਵੀ ਕਹਿੰਦੇ ਰਹੇ ਆ ਕਿ ਸੁਖਵਲਾਹ ਦੇ ਵਿੱਚ ਸਕੂਲ ਖੋਲਾਂਗੇ ਹੁਣ ਕੱਖ ਨਹੀਂ ਭਰਾਵਾ ਗੱਲਾਂ ਦਾ ਕੜਾ ਜਿੰਨਾ ਮਰਜ਼ੀ ਬਣਾਏ ਚੱਲ ਨਾਲੇ ਤੂੰ ਸਰਕਾਰ ਐ ਤੇਰੇ ਹੱਥ ਚ ਕਾਨੂੰਨ ਐ ਤੇਰੇ ਹੱਥ ਚ ਪੁਲਿਸ ਐ ਤੂੰ ਜੋ ਮਰਜ਼ੀ ਹੁਕਮ ਕਰਦਾ ਜਿਹਦੇ ਮਰਜ਼ੀ ਕਾਰਵਾਈ ਕਰਾ ਸਕਦਾ ਤੇਰਾ ਕੰਮ ਕਾਰਵਾਈ ਕਰਨ ਦਾ ਗੱਲਾਂ ਕਰਨ ਦਾ ਨਹੀਂ ਅਸਲ ਭਰਾਵੋ ਧਿਆਨ ਦੇਣ ਦੀ ਲੋੜ ਆ ਪੰਜਾਬੀਓ ਇਹ ਆ ਸਾਰੇ ਮੁੱਦੇ ਤੋਂ ਕਿਸਾਨਾਂ ਦੇ ਮੁੱਦੇ ਤੋਂ ਧਿਆਨ ਭਟਕਾ ਕੇ ਵੀ ਲੋਕ ਮੈਨੂੰ ਸਵਾਲ ਕਰਨਗੇ ਵੀ ਇੰਨੇ ਦਿਨਾਂ ਬਾਅਦ ਐਫ ਆਰ ਕਿਉਂ ਦਰਜ ਕੀਤੀ ਐ ਇੰਨੇ ਦਿਨ ਹੋ ਗਏ ਸਾਡੇ ਮੁੰਡਿਆਂ ਨੂੰ ਫੱਟੜ ਹੋਣਾ ਨੱਤਾਂ ਬਾਹਾਂ ਤੋੜਿਆ ਨੂੰ ਉਹਦੇ ਮੁਕੱਦਮੇ ਕਿਉਂ ਨਹੀਂ ਦਰਜ ਕਰ ਰਿਹਾ ਆ ਸਾਰਾ ਧਿਆਨ ਭਟਕਾਉਣ ਦੇ ਲਈ ਇਨੇ ਚੱਕ ਕੇ ਸੁਖਵਲਾਸ ਵਾਲੀ ਗੱਲ ਅੱਗੇ ਕੱਢ ਲੈਂਦੀ ਆ। ਆ ਲਈ ਫਿਰਦਾ ਕੇਜਰੀਵਾਲ ਨੂੰ ਇੱਥੇ ਦੋ ਤੰਦਰਾਂ ਦੇ ਦੌਰੇ ਤੇ ਕੇਜਰੀਵਾਲ ਆਇਆ। ਪਹਿਲਾਂ ਜਹਾਜ਼ ਉੜਦਾ ਦਿੱਲੀ ਨੂੰ। ਉਹਨੂੰ ਲੈ ਕੇ ਆਉਂਦਾ। ਫਿਰ ਜਹਾਜ਼ ਦਵਾਰਾ ਉੜਦਾ ਉਹਨੂੰ ਛੱਡ ਕੇ ਆਉਂਦਾ। ਪਹਿਲਾਂ ਜਾਣ ਦਾ 걔ੜਾ, ਫਿਰ ਆਉਣ ਦਾ 걔ੜਾ, ਫਿਰ ਛੱਡਣ ਦਾ 걔ੜਾ, ਫਿਰ ਵਾਪਸ ਮੁੜਨ ਦਾ 걔ੜਾ। ਐਂ ਸਾਡਾ ਕਈ ਕਰੋੜਾਂ ਰੁਪਈਆ ਦਾ ਤੇਲ ਜਹਾਜ਼ਾਂ 'ਚ ਐਂ ਫੁੱਕੀ ਜਾਂਦਾ ਏ। ਕਰਨਾ ਤਾਂ ਕਹਿੰਦੇ ਇਹ ਮੁਹੱਲਾ ਕਲੀਨ ਕਰਨਾ ਤੋਂ ਘਾਟਣਾ ਜੀ ਇੱਥੇ। ਮੁਹੱਲਾ ਕਲੀਨ ਕਰਨਾ ਤੋਂ ਘਾਟਣ ਕਰਾਉਣ ਲਈ ਇੱਥੇ ਕੇਰੀਵਾਲ ਆ ਰਿਹਾ। ਕੀ ਗੱਲ ਬਈ ਪੰਜਾਬ ਦਾ ਤੂੰ ਮੁੱਖ ਮੰਤਰੀ ਹੈ ਕੇਜਰੀਵਾਲ ਮੁੱਖ ਮੰਤਰੀ ਹੈ ਅਧਿਕਾਰਤਨ ਤੂੰ ਕਰਦੇ ਤੇਰੇ ਕੋਲੇ 90 99 ਹੋਰ ਬੰਦੇ ਆ ਮੰਤਰੀ ਐ ਐਮ ਐਲ ਇਹਨਾਂ ਨੂੰ ਤੇ ਕਰਾ ਦੇ ਜਾਂ ਫਿਰ ਆਪਣਾ ਉਹਦਾ ਛੱਡ ਤੇ ਮੁੱਖ ਮੰਤਰੀ ਕੇਜਰੀਵਾਲ ਨੂੰ ਬਣਾ ਦੇ ਮੈਂ ਤਾਂ ਹੈਗੀ ਹੀ ਐ ਬੈਸਦਾ ਕੋਈ ਸ਼ੱਕ ਨਹੀਂ ਹੈਗੀ ਬੈਸਦਾ ਉਹ ਹੈਗੀ ਹੀ ਐ ਕਿਉਂਕਿ ਸਾਰਾ ਕੁਝ ਹੀ ਉਹ ਉਹਨਾਂ ਦੇ ਮੁਤਾਬਕ ਉਹਨਾਂ ਦੇ ਹੱਥ ਤੇ ਰਿਮੋਟ ਕੰਟਰੋਲ ਉਹਨਾਂ ਕੋਲੇ ਐ ਉਹਨਾਂ ਮੁਤਾਬਕ ਤੂੰ ਚੱਲਦਾ ਆ ਪਰ ਤੂੰ ਸਿੱਧੇ ਰੂਪ ਜੀ ਐਲਾਨ ਕਰ ਦੇ ਕਿ ਪਰ ਉਹ ਮੈਂ ਹਟਿਆ ਪਾਸੇ ਹੁਣ ਪੰਜਾਬ ਦਾ ਅਗਲਾ ਮੁੱਖ ਮੰਤਰੀ ਕੇਜਰੀਵਾਲ ਹੋਊਗਾ ਸੋ ਪੰਜਾਬ ਦੇ ਲੋਕੋ ਤੁਹਾਨੂੰ ਬਈ ਬਾਰ-ਬਾਰ ਇਹੀ اپੀਲਾ ਕਰਦੇ ਆ ਕਿ ਇਹਨਾਂ ਦੀ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੋ ਲਗਾਤਾਰ ਤੁਹਾਨੂੰ ਗਮਰਾਹ ਕਰ ਰਿਹਾ ਬੰਦਾ ਲਗਾਤਾਰ ਝੂਠ ਗੱਪ ਤੂਫਾਨ ਇਹ ਤੁਹਾਡੀ ਨਵਜ ਫੜੀ ਬੈਠਾ ਵੀ ਕਿਵੇਂ ਲੋਕਾਂ ਦਾ ਧਿਆਨ ਭਟਕਾਉਣਾ ਹੈ ਕਿਵੇਂ ਲੋਕਾਂ ਦਾ ਧਿਆਨ ਇੱਕ ਪਾਸੇ ਦੂਜੇ ਪਾਸੇ ਲਾਉਣਾ ਪੱਟ ਕੇ ਉਹੀ ਕੰਮ ਕਰ ਰਿਹਾ ਸੋ ਕਿਸਾਨੀ ਮੋਰਚੇ 'ਚ ਬਈ ਡਟੇ ਰਹੋ ਬੱਤ ਤੋਂ ਵੱਧ ਵੱਡੀਆਂ ਗਿਣਤੀਆਂ ਦੇ ਵਿੱਚੋਂ ਪਿੰਡਾਂ ਦੇ ਵਿੱਚੋਂ ਬਹੀਰਾਂ ਘੱਟ ਕੇ ਬਾਰੀਆਂ ਬਣ ਕੇ ਸੰਬੂਖ ਨੌਰੀ ਪਹੁੰਚੋ ਬਈ ਲੜਾਈ ਵੱਡੀ ਐ ਲੜਾਈ ਲੰਮੀ ਐ ਦੋ ਵੇਲੇ ਗੁਰੂ ਘਰ ਦਾ ਅਰਦਾਸ ਕਰਿਆ ਕਰੋ ਦੋ ਵੇਲੇ ਮੈਂ ਬੇਨਤੀ ਕਰਦਾ ਹਾਂ ਗੁਰੂ ਘਰਾਂ ਦੇ ਗ੍ਰੰਥੀ ਸਹਿਬਾਨਾਂ ਨੂੰ ਕਿ ਦੋ ਵੇਲੇ 5-5 10-10 ਮਿੰਟ ਰੋਜ਼ ਆਪਣੇ ਲੋਕਾਂ ਨੂੰ ਜਗਾਓ ਹੋਕਾ ਦਿਓ ਵੀ ਚਲੋ ਭਾਈ ਬਾਰਡਰਾਂ ਵੱਲ ਚਲੋ ਬਾਰਡਰਾਂ ਵੱਲ ਜਿੰਨੀ ਤੁਹਾਡੀ ਗਿਣਤੀ ਬਾਰਡਰਾਂ ਤੇ ਹੋਣੀ ਐ ਉਨਾਂ ਹੀ ਸਰਕਾਰ ਨੇ ਗੁੱਡੇ ਪਰ ਹੋਣਾ ਹਾਜ਼ਰੀ ਯਕੀਨੀ ਬਣਾਓ ਜਿੰਨੇ ਖਨੌਰੀ ਦੇ ਆਲੇ-ਦਾਲੇ ਪਿੰਡ ਨੇ ਜਿੰਨੇ ਸ਼ੰਭੂ ਦੇ ਆਲੇ-ਦਾਲੇ ਪਿੰਡ ਨੇ ਉਹਨਾਂ ਪਿੰਡਾਂ ਨੂੰ ਖਾਸ ਤੌਰ ਤੇ ਅਪੀਲ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਰੋਜ਼ ਨੌਜਵਾਨੋ ਉੱਥੇ 4-4 5-5 ਘੰਟੇ ਤੁਸੀਂ ਨੇੜੇ ਪਿੰਡਾਂ 'ਚ ਬੈਠਿਓ ਆਪਣੀਆਂ ਹਾਜ਼ਰੀਆਂ ਬਈ ਯਕੀਨੀ ਤੌਰ ਤੇ ਬਣਾਓ ਸਾਡੇ ਬਜ਼ੁਰਗਾਂ ਦਾ ਸਾਡੇ ਬੈਠੇ ਉੱਥੇ ਭਰਾਵਾਂ ਦਾ ਸਾਥ ਦੇਗੇ ਸੋ ਮੈਂ ਫਿਰ ਅਪੀਲ ਕਰਦਾ ਬਈ ਗੱਲਾਂ ਬਾਤਾਂ ਆਪਾਂ ਕਰਦੇ ਰਵਾਂਗੇ ਮੇਰੇ ਸਾਰੇ ਜਿਹੜੇ ਸੋਸ਼ਲ ਮੀਡੀਆ ਦੇ ਖਾਤੇ ਨੇ ਬਈ ਉਹ ਸਰਕਾਰ ਨੇ ਬੰਦ ਕਰ ਦਿੱਤੇ ਆੜਾ ਦਿੱਤੇ ਆ ਇੱਥੋਂ ਦੇ ਵੀ ਨਹੀਂ ਹੈਗੇ ਆ ਨਵਾਂ ਭਰਾਵੋ ਖਾਤਾ ਬਣਾਇਆ ਆਪਣੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਸੋ ਇਹਦੇ ਨਾਲ ਮੇਰਾ ਵੀ ਇਹ ਮੇਰਾ ਪੇਜ ਨਵਾਂ ਬਣਿਆ ਹੋਇਆ ਜਿੱਤੇ ਮੈਂ ਅੱਜ ਬੋਲ ਰਿਹਾ ਇਹਦੇ ਨਾਲ ਤੁਸੀਂ ਇੱਕ ਬਾਈ ਨੇ ਸਵਾਲ ਪੁੱਛਿਆ ਕਹਿੰਦਾ ਬਾਈ ਤੇਰਾ ਸੋਸ਼ਲ ਮੀਡੀਆ ਤੇ ਵਿਰੋਧ ਹੋ ਰਿਹਾ ਕੁਝ ਦਿਨਾਂ ਤੋਂ ਸੋ ਇਹਦਾ ਵੀ ਜਵਾਬ ਬਾਈ ਮੈਂ ਤੁਹਾਨੂੰ ਦੇ ਦਿੰਨਾ ਮੇਰਾ ਸੋਸ਼ਲ ਮੀਡੀਆ ਤੇ ਵਿਰੋਧ ਕੌਣ ਕਰ ਰਹੇ ਨੇ ਬਾਦਲਾਂ ਦੇ ਕਾਂਗਰਸੀਆਂ ਦੇ ਆਮ ਆਦਮੀ ਪਾਰਟੀ ਦੇ ਭਾਜਪੀ ਦੇ ਜਿਹੜੇ ਖਰੀਦੇ ਹੋਏ ਪੇੜ ਬੰਦੇ ਨੇ ਉਹ ਬੈਠ ਕੇ ਮੇਰਾ ਵਿਰੋਧ ਕਰ ਰਹੇ ਹੈ ਹੁਣ ਲਗਾਤਾਰ ਸਾਰੀਆਂ ਧਰਾਂ ਸਾਰੀਆਂ ਪਾਰਟੀਆਂ ਮੇਰੇ ਖਿਲਾਫ ਇੱਕ ਮਾਹੌਲ ਇੱਕ ਵਰਤਾਨ ਸਰਜਰੇ ਨੇ ਕਿ ਲੱਖੇ ਦੇ ਖਿਲਾਫ ਇੱਕ ਪ੍ਰਪਾਗੈਂਡਾ ਚਲਾ ਕੇ ਲੱਖੇ ਨੂੰ ਬਦਨਾਮ ਕਿਵੇਂ ਕਰਨਾ ਸੋ ਸਾਰਾ ਮਾਹੌਲ ਸਰਜਿਆ ਜਾ ਰਿਹਾ ਇਹਨਾਂ ਦੇ ਬੰਦੇ ਹੀ ਕਿਸਾਨੀ ਮੋਰਚੇ ਦੇ ਵਿੱਚ ਵੀ ਮੁਰਦਾਬਾਦ ਮੁਰਦਾਬਾਦ ਲੱਖਾ ਕਰਦੇ ਆ ਮੈਂ ਇਹ ਕਹਿਣਾ ਚਾਹੁੰਨਾ ਵੀ ਜੇ ਇਹਨਾਂ ਦੇ ਮਨ 'ਚ ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਹਾਂ ਵੀ ਜੇ ਕਿਸੇ ਦੇ ਮਨ 'ਚ ਕੋਈ ਮੇਰੇ ਪ੍ਰਤੀ ਮੇਰੀ ਜ਼ਿੰਦਗੀ ਪ੍ਰਤੀ ਮੇਰੇ ਕੰਮਾਂ ਪ੍ਰਤੀ ਸਵਾਲ ਨੇ ਤਾਂ ਬਾਈ ਮੈਂ ਮੋਰਚੇ 'ਚ ਵੀ ਹੁੰਨਾ ਮੈਂ ਪਿੰਡਾਂ 'ਚ ਵੀ ਹੁੰਨਾ ਤੁਸੀਂ ਬੈਠ ਕੇ ਸਵਾਲ ਪੁੱਛ ਲਿਓ ਜੇ ਮੈਂ ਸਵਾਲ ਤੋਂ ਆਨਕਾਨੀ ਕਰਦਾ ਫਿਰ ਮੈਂ ਤੁਹਾਡਾ ਦੇਨਦਾਰ ਆ ਜੇ ਮਕਸਦ ਹੀ ਇਹ ਹੈਗਾ ਕਿ ਬਾਈ ਆਇਆ ਅਸੀਂ ਪਹਿਲਾਂ ਹੀ ਵੀਡੀਓ ਤਿਆਰ ਕਰੀ ਬੈਠੇ ਆ ਕਿ ਲੱਖੇ ਦੇ ਗੱਲ ਪੈਣਾ ਹੈ ਲੱਖੇ ਦੀ ਮੁਰਦਾਬਾਦ ਕਰ ਦੋ ਮੁਰਦਾਬਾਦ ਨਹੀਂ ਮੈਨੂੰ ਕੋ ਚੱਕਰ ਨਹੀਂ ਮੁਰਦਾਬਾਦ ਕਰ ਦੋ ਜੇ ਕੋਈ ਬੰਦਾ ਇਹ ਮਨਸਾ ਲਈ ਬੈਠਾ ਮਨ ਦੇ ਵਿੱਚ ਕਿ ਲੱਖੇ ਦੀ ਅਸੀਂ ਬੇਇੱਜ਼ਤੀ ਕਰਨੀ ਹੈ ਪਰ ਪੱਗ ਦਾ ਭਰਾ ਬੁਲ੍ਹਾਈ ਨਹੀਂ ਜਾਂਦੀ ਕਿਸੇ ਤੋਂ ਪੱਗ ਨਹੀਂ ਸੀ ਲਾਹਣਾ ਆਉਂਦੇ ਤੇ ਨਾ ਇਹ ਭਲੇਖਾ ਕੋਈ ਬਹਿ ਮਨ ਚ ਪਾਲ ਲਿਓ ਦੇਖੋ ਅਸੀਂ ਕੋਈ ਨਾ ਅਸੀਂ ਕੋ ਬਦਮਾਸ਼ ਠੀਕ ਹੈ ਇੱਕ ਦੌਰ ਸੀਗਾ ਕੋਈ ਬੀਤਿਆ ਹੋਇਆ ਸਾਡਾ ਸਮਾਂ ਸੀਗਾ ਤੇ ਨਾ ਅਸੀਂ ਕਿਸੇ ਨੂੰ ਕੋਈ ਧਮਕੀ ਦਿੰਨੇ ਆ ਨਾ ਸਾਨੂੰ ਲੋੜ ਆ ਅਸੀਂ ਆਪਣਾ ਕੰਮ ਕਰ ਰਹੇ ਆ ਪਰ ਜੇ ਭਰਾ ਬੁੱਟ ਕੇ ਕੋਈ ਚਾਰ ਬੰਦੇ ਕਹਿ ਦੇਣਗੇ ਵੀ ਅਸੀਂ ਵੀਡੀਓ ਬਣਾ ਕੇ ਕੋਈ ਬਾਦਲਾਂ ਦੇ ਛੱਡੇ ਹੋਏ ਪਾਲਤੂ ਕੋਈ ਬੱਕਰ ਦੇ ਛੱਡੇ ਹੋਏ ਕੋਈ ਕਾਂਗਰਸੀਆਂ ਦੇ ਕੋਈ ਭਾਜਪੀ ਦੇ ਉੱਠ ਕੇ ਲੱਖੇ ਦੀ ਪੱਗ ਨੂੰ ਹੱਥ ਪਾ ਲਾਂਗੇ ਉਹ ਤਾਂ ਬਈ ਬਰਦਾਸ਼ਤ ਹੋਣੀ ਨਹੀਂ ਐਸੇ ਕਰਕੇ ਨਾ ਤੁਰੇ ਫਿਰਦੇ ਆ ਸਵਾਲ ਆ ਤੁਹਾਡੇ ਜੀ ਆਆਂ ਨੂੰ ਜਦੋਂ ਮਰਜ਼ੀ ਸਵਾਲ ਉੱਠ ਕੇ ਜਿਹੜੇ ਮਰਜ਼ੀ ਚੈਨਲਾਂ ਤੇ ਆ ਜਾਓ ਮੀਡੀਆ ਬੁਲਾ ਲਿਓ ਜਿਹੜਾ ਮਰਜ਼ੀ ਸਵਾਲ ਆ ਮੈਨੂੰ ਬੈਠ ਕੇ ਸਵਾਰ ਕਰ ਲਓ ਪਰ ਦੋ ਤਿੰਨ ਥਾਂ ਇਹ ਰੋਲਾ ਗੋਲਾ ਐਂ ਪੈ ਗਿਆ ਮਨ ਚ ਭਲੇਖਾ ਪਹਿਲਾਂ ਹੀ ਵੀਡੀਓ ਕੱਢੀ ਬੈਠੇ ਹੁਣ ਤਿਆਰ ਹੁੰਦੇ ਆ ਲਾਲਾ ਵਾਲੇ ਜੀ ਕਰਦੇ ਰੋਲਾ ਜਆ ਪਾਦੇ ਵੀ ਲੱਖੇ ਦੀ ਬੇਇੱਜ਼ਤੀ ਕਰਤੀ ਬੇਇੱਜ਼ਤੀ ਕਰਤੀ ਜਾਂ ਮੈਨੂੰ ਦੱਸ ਦਿਓ ਵੀ ਲੱਖੇ ਨੇ ਭਰਾਵੋ ਹੁਣ ਤੱਕ ਕੋਈ ਗਦਾਰੀ ਕੀਤੀ ਹੋਵੇ ਪੰਜਾਬ ਦੇ ਨਾਲ ਕੋਈ ਧੋਖਾ ਕਮਾਇਆ ਹੋਵੇ ਲੋਕਾਂ ਦੇ ਨਾਲ ਕੋਈ ਪਿੱਠੇ ਛੁਰਾ ਮਾਰਿਆ ਹੋਵੇ ਲੱਖਾ ਲੜ ਰਿਹਾ ਹੁਣ ਤੱਕ ਕਦੇ ਪੰਜਾਬੀ ਬੋਲੀ ਲਈ ਕਦੇ ਪੰਜਾਬ ਦੇ ਪਾਣੀਆਂ ਲਈ ਕਦੇ ਪ੍ਰਵਾਸ ਤੇ ਮੈਂ ਗੱਲ ਕਰਦਾ ਕਦੇ ਜ਼ਮੀਨਾਂ ਨਾ ਵੇਚਣ ਦੀ ਮੈਂ ਗੱਲ ਕਰਦਾ ਬਾਈ ਜ਼ਮੀਨਾਂ ਨਾ ਵੇਚੋ ਨਾ ਪੰਜਾਬ ਛੱਡ ਕੇ ਭਜੋ ਪੰਜਾਬ ਖਾਲੀ ਹੋ ਰਿਹਾ ਆਪਣੀ ਬੋਲੀ ਆਪਣੇ ਦਰਸੇ ਨੂੰ ਸੰਭੋ ਲੱਖਾ ਅੱਜ ਦਾ ਨਹੀਂ ਲੱਖਾ ਕਿਆ ਸਾਲ ਤੋਂ ਬਈ ਘਰੋਂ ਨਿਕਲਿਆ ਹੋਇਆ ਤੁਰਿਆ ਹੋਇਆ ਦਿਨ ਰਾਤ ਲੜ ਰਿਹਾ ਰੱਖਾ ਪਰ ਇੱਕ ਮਾਹੌਲ ਹੁੰਦਾ ਹੈ ਕਿ ਤੁਹਾਡੇ ਲਈ ਲੜਨ ਵਾਲੇ ਬੰਦਿਆਂ ਦੇ ਖਿਲਾਫ ਇੱਕ ਮਾਹੌਲ ਬਣਾਇਆ ਜਾਂਦਾ ਹੈ ਉਨਾਂ ਨੂੰ ਬਦਨਾਮ ਕੀਤਾ ਜਾਂਦਾ ਹੈ। ਇਸ ਸਟੇਟ ਦੀਆਂ ਵੀ ਚਾਲਾਂ ਹੁੰਦੀਆਂ ਨੇ, ਏਜੰਸੀਆਂ ਦੀਆਂ ਵੀ ਖੇਡਾਂ ਹੁੰਦੀਆਂ ਨੇ। ਵੀ ਜਿਹੜਾ ਬੰਦਾ ਆਪਣੇ ਲੋਕਾਂ ਦੀ ਆਵਾਜ਼ ਬਣਦਾ ਹੈ, ਆਪਣੇ ਲੋਕਾਂ ਨੂੰ ਸਹੀ ਰਾਹ ਦਿਖਾਉਂਦਾ ਹੈ, ਉਹ ਬੰਦੇ ਨੂੰ ਜਾਂ ਤਾਂ ਲੋਕਾਂ 'ਚ ਬਦਨਾਮ ਕਰ ਦੋ, ਪ੍ਰਾਪੇ ਗੰਡੇ ਰਾਹੀਂ, ਨਾਮ ਬਦਨਾਮ ਹੋਇਆ ਕੋਈ ਨਾ ਕੋਈ ਝੂਠਾ-ਮੂਠਾ ਮੁਕੱਦਮਾ ਮੜ ਕੇ ਅੰਦਰ ਦਾ ਦੇ ਦਿਓ। ਫੇਰ ਵੀ ਨਾ ਸੂਤ ਆਇਆ ਤਾਂ ਅਖੀਰਲਾ ਹਥਿਆਰ ਹੁੰਦਾ ਉਹਨੂੰ ਮਰਵਾ ਦਿਓ। ਇਹ ਤਿੰਨ ਤਰ੍ਹਾਂ ਦੇ ਹਥਿਆਰ ਭਰਾ ਉਹ ਸਟੇਟ ਏਜੰਸੀਆਂ ਵਰਤਦੀਆਂ ਆਈਆਂ ਨੇ। ਸੋ ਉਹੀ ਮਾਹੌਲ ਅੱਜ ਮੈਂ ਦੇਖ ਰਿਹਾ ਕਿ ਇਹ ਲਗਾਤਾਰ ਜਿੰਨੇ ਬਾਦਲਾ ਬਾਦਲਾਂ ਦੀ ਵੱਧ ਪੂਛ ਨੂੰ ਅੱਗ ਲੱਗੀ ਹੋਈ ਆ ਆਓ ਬੈਠੇ ਥੋੜਾ ਕਦੇ ਸੁਖਵੀਰ ਬਾਦਲ ਆ ਜੇ ਕੋਈ ਵੱਡਾ ਥੋੜਾ ਬਿਠਾ ਦਿਓ ਕੋਈ ਤੁਹਾਡੇ ਬੌਕਰ ਵਾਲੇ ਤੁਸੀਂ ਲਿਓ ਕਿ ਕਾਂਗਰਸ ਕੋ ਤੁਸੀਂ ਲਿਓ ਕਿ ਬੀਜੇਪੀ ਵਾਲੇ ਤੁਸੀਂ ਲਿਓ ਮੈਂ ਉਹਨੂੰ ਤਿਆਰ ਆ ਮੇਰੇ ਬਾਰੇ ਜੋ ਮਰਜ਼ੀ ਸਵਾਲ ਪੁੱਛ ਲਿਓ ਪਰ ਐ ਜਿੱਦ ਤੱਕ ਤੁਸੀਂ ਬਣਾਈ ਬੈਠੇ ਮਾਹੌਲ ਵੀ ਐ ਤੁਸੀਂ ਬਦਨਾਮ ਕਰ ਦੋਂਗਾ ਐ ਨਹੀਂ ਮੈਂ ਉਹਦਾ ਨਾਮ ਹੁੰਦਾ ਲਾਓ ਜੋਰ ਮੈਂ ਕਹਿੰਦਾ ਜੋ ਹਰ ਬੰਦੇ ਨੂੰ ਸੋਸ਼ਲ ਮੀਡੀਆ ਤੇ ਬੋਲਣ ਦਾ ਹੱਕ ਆ ਬਾਈ ਬੋਲੇ ਜੀ ਸਦਕੇ ਬੋਲਿਓ ਸਾਰਥਕ ਤਰੀਕੇ ਦੇ ਨਾਲ ਸ਼ਬਦਾਵਲੀ ਵਧੀਆ ਹੋਣੀ ਚਾਹੀਦੀ ਹੈ ਬੰਦੇ ਦੀ ਜੋ ਮਰਜ਼ੀ ਬੋਲੀ ਜਾਓ ਮੈਂ ਨਹੀਂ ਕਿਸੇ ਨੂੰ ਰੋਕਦਾ ਜੋ ਜੀ ਚ ਮਨ ਚਾਉਂਦਾ ਬੋਲੋ ਪਰ ਜਿਹੜੇ ਭਰਾ ਮੇਰੇ ਕੋਲ ਕੋਈ ਸਵਾਲ ਪੁੱਛਣਾ ਚਾਹੁੰਦੇ ਆ ਜੀ ਸਦਕੇ ਮੈਂ ਸਵਾਗਤ ਕਰੂੰਗਾ ਮੈਂ 14 ਜਨਵਰੀ ਨੂੰ ਪੰਜਾਬ ਪੰਜਾਬੀ ਤੇ ਬਚਾਓ ਯਾਤਰਾ ਸ਼ੁਰੂ ਕੀਤੀ ਸੀ ਦੇਮ ਉਸ ਦਿਨ ਹੀ ਕਿਹਾ ਜੀ ਬਾਈ ਜੀਨੇ ਕੋ ਸਵਾਲ ਕਰਨਾ ਜੀ ਸਦਕੇ ਆਓ ਮੈਂ ਤਿਆਰ ਹਾਂ ਅੱਜ ਵੀ ਕਹਿੰਦਾ ਮੈਂ ਤਿਆਰ ਹਾਂ ਪਰ ਜੇ ਉੱਥੇ ਬੰਦੇ ਆ ਕੇ ਕੋਈ ਬਾਦਲਾਂ ਦੇ ਛੱਡੇ ਹੋਏ ਜਾਂ ਕੋਈ ਦੂਜੀਆਂ ਤੀਜੀਆਂ ਤਰ੍ਹਾਂ ਦੇ ਛੱਡੇ ਹੋਏ ਜਾਂ ਬੋਕਰਾਂ ਦੇ ਜਾਂ ਕੋਈ ਕਾਂਗਰਸੀਆਂ ਦੇ ਵੀ ਰੱਖੇ ਦੇ ਗਲਪੇ ਜੋ ਜੀ ਰੱਖੇ ਦੀ ਬੇਇੱਜ਼ਤੀ ਕਰਦੇ ਉਹ ਤਾਂ ਨਾਲ ਸਾਥੋਂ ਭਰਾਵੋ ਕਰਾਉਣੀ ਕਰਾਈ ਜਾਣੀ ਸੀ ਤੇ ਇਸ ਕਰਕੇ ਆਹੀ ਅਪੀਲ ਆ ਕੱਲ ਨੂੰ ਦਾ ਭੋਗ ਆ ਨੌਜਵਾਨ ਦਾ ਸ਼ੁਭ ਕਰਨ ਦਾ ਬੱਲੋ ਪਿੰਡ ਜ਼ਿਲ੍ਹਾ ਬਠਿੰਡਾ ਉੱਥੇ ਵੀ ਪਹੁੰਚੋ ਤੇ ਆ ਬੀਜੇਪੀ ਵਾਲਾ ਨੂੰ ਘੇਰ ਕੇ ਛਤਰਾਂ ਦੇ ਹਾਰ ਗਲ ਚ ਪਾਉਣੇ ਆ ਵੀ ਤੁਸੀਂ ਮਿਸ਼ਰੇ ਟੈਣੀ ਵਰਗੇ ਨੂੰ ਟਿਕਟਾਂ ਸਾਡੇ ਨੌਜਵਾਨਾਂ ਦੀ ਗੋਲੀਆਂ ਤੇ ਆ ਦੂਜੇ ਬਾਦਲ ਵਾਲੇ ਅੰਦਰ ਖਾਤੇ ਸਮਝੌਤੇ ਤੈਅ ਐ ਇਹਨਾਂ ਦਾ 6 5 2 6 ਬਾਦਲ ਨੇ ਲੜਨਾ ਸੀ 5 ਲੜਦੀਆਂ ਸੀਗੀਆਂ ਬੀਜੇਪੀ ਵਾਲਿਆਂ ਨੇ 2 ਦੇਣੀਆਂ ਸੀ ਢੀਂਡਸਾ ਗਰੁੱਪ ਨੂੰ 6 5 11 ਤੇ 2 13 ਇਹਨਾਂ ਦਾ ਸਮਝੌਤਾ ਹੋ ਚੁੱਕਿਆ ਸੀ ਇੱਕਸਾਨੀ ਮੋਰਚਾ ਸ਼ੁਰੂ ਹੋ ਗਿਆ ਫੋਸਾ ਦਾ ਹੁਣ ਵੀ ਹੋ ਜੇ ਅੰਦਰ ਖਾਤੇ ਇੱਕੋ ਹੀ ਨੇ ਇੱਕ ਪਾਸੇ ਕਹਿੰਦੇ ਅਸੀਂ ਕਿਸਾਨਾਂ ਨਾਲ ਆ ਬਦਲਣ ਜੁੰਡਲੀ ਕਹਿੰਦੀ ਐ ਦੂਜੇ ਪਾਸੇ ਅੰਦਰ ਖਾਤੇ ਬੀਜੇਪੀ ਨਾਲ ਗੱਲਾਂ ਚੱਲ ਰਹੀਆਂ ਨੇ ਲਗਾਤਾਰ ਸੋ ਭਰਾਵੋ ਇੱਥੇ ਪੰਜਾਬ ਦੇ ਲੋਕੋ ਸਮਝੋ ਤੁਹਾਡਾ ਕੋਈ ਦਰਦ ਹੀ ਨਹੀਂ ਬਾਈ ਤੁਹਾਡੇ ਪੁੱਤ ਮਾਰੇ ਜਾ ਰਹੇ ਆ ਤੁਹਾਡੀਆਂ نسلਾਂ ਤਬਾਹ ਹੋ ਰਹੀਆਂ ਨੇ ਤੁਹਾਡੀਆਂ ਜ਼ਮੀਨਾਂ ਖੋਣ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ ਤੁਹਾਡੀ ਸਭਿਆਤ ਨੂੰ ਖਤਮ ਕਰਨ ਦੀ ਬਿਉਂਤਬੰਦੀ ਪੂਰੀ ਬਣਾਈ ਜਾ ਚੁੱਕੀ ਆ ਆਪਣੀ ਲੜਾਈ ਆਪ ਲੜਨੀ ਪੈਂਦੀ ਆ ਆਪਣੇ ਹੱਥੀਂ ਆਪਣੇ ਕਾਜ ਸਵਾਰਨਾ ਪੈਂਦਾ ਹੈ ਇਥੇ ਦੂਜੇ ਦੇ ਕੋਈ ਫਰਿਸ਼ਤੇ ਦੀ ੜੀਕ ਨਾ ਕਰੋ ਸੋ ਉੱਠ ਕੇ ਹੁਣ ਤੱਕ ਘਰਾਂ ਤੋਂ ਬਾਈ ਬਾਹਰ ਆ ਜਾਓ ਜਿੰਨੇ ਵੀ ਤਰਬੰਦਰ ਸਿੰਘ ਕਹਿੰਦਾ ਬਾਈ ਮੈਂ ਬਾਹਰ ਆ ਨਹੀਂ ਤਾਂ ਜ਼ਰੂਰ ਆਉਂਦਾ ਬਾਹਰ ਲਿਓ ਮੁੜਿਓ ਬਾਈ ਕਮਾਈਆਂ ਕਮੁਨੀਆਂ ਕਰਕੇ ਮੁੜਿਓ ਕੱਖ ਨਹੀਂ ਬਾਹਰ ਯਾਰ ਨਾ ਆਪਣੀ ਇਹ ਧਰਤੀ ਨੂੰ ਛੱਡ ਕੇ ਜਾਓ ਇਹ ਧਰਤੀ ਨਸੀਬਾਂ ਵਾਲਿਆਂ ਨੂੰ ਮਿਲਦੀ ਹੈ ਭਾਗਾਂ ਵਾਲਿਆਂ ਨੂੰ ਮਿਲਦੀ ਹੈ ਬਾਈ ਕਰਮਾਂ ਵਾਲਿਆਂ ਨੂੰ ਮਿਲਦੀ ਹੈ ਪਤਾ ਨਹੀਂ ਕਿੰਨੇ ਕਸੀਂ ਕੋ ਤਪ ਕੀਤੇ ਹੋਣੇ ਆ ਕਿ ਧਰਤੀ ਤੇ ਸਾਡਾ ਜਨਮ ਹੋਇਆ ਛੱਡ ਕੇ ਨਾ ਭਜੂ ਆਜੋ ਲੜਾਂਗੇ ਖੀਰ ਦੇ ਸਾਥਕ ਲੜਾਂਗੇ ਯਾਰ ਕੋਈ ਫਰਕ ਨਹੀਂ ਪੈਂਦਾ ਆਪਣੇ ਪਹਿਲਾਂ ਵੀ ਲੜਦੇ ਰਹੇ ਆ ਇਹ ਤਾਂ ਸਦੀਆਂ ਤੋਂ ਲੈ ਕੇ ਸਾਡੇ ਪੇਸ਼ਪੰਗਾਂ ਨੇ ਜੰਗਾਂ ਯੁੱਧਸ਼ਿੰਗ ਅਰਸ਼ਤਾਂ ਸੋ ਪੱਕੇ ਨਾ ਮੇਰਾ ਵੀਰ ਜ਼ਮੀਨਾਂ ਵੇਚ ਕੇ ਜਾਇਓ ਮੈਨੂੰ ਕੱਲ ਹੀ ਇੱਕ ਪਟਵਾਰੀ ਨੇ ਦੱਸਿਆ ਕਹਿੰਦਾ ਭਾਈ ਸਾਡੇ ਕੋਲੇ ਜ਼ਮੀਨਾਂ ਰਜਿਸਟਰੀ ਹੁੰਦੀ ਹੈ ਵੱਡੀਆਂ ਵੱਡੀਆਂ ਕੰਪਨੀਆਂ ਸੜਕਾਂ ਦੇ ਆਲੇ-ਦਾਲੇ ਸੰਕੜੇ ਏਕੜੇ ਜ਼ਮੀਨ ਖਰੀਦ ਰਹੀਆਂ ਨੇ 11 ਏਕੜ ਜ਼ਮੀਨਾਂ ਖਰੀਦ ਰਹੀਆਂ ਨੇ ਵੱਡੀਆਂ-ਵੱਡੀਆਂ ਕੰਪਨੀਆਂ ਤੁਹਾਡੀ ਧਰਤੀ ਮਾਂ ਪੰਜਾਬ ਤੁਹਾਡਾ ਵੱਡੀਆਂ-ਵੱਡੀਆਂ ਕੰਪਨੀਆਂ ਦੇ ਹੱਥ ਚਲੇ ਜਾਣਾ ਵੱਡੇ-ਵੱਡੇ ਕਾਲਪਟਾਂ ਦੇ ਹੱਥ ਹੁਣਾਂ ਦੀ ਆ ਸਾਰੀਆਂ ਸਾਡੀਆਂ ਜ਼ਮੀਨਾਂ ਜਿਆਦਾ ਤਾਂ ਚਲੇ ਜਾਣਗੀਆਂ ਜੇ ਬਾਈ ਅਸੀਂ ਸੁਭ ਕਰਨ ਨੂੰ ਮਰਵਾ ਲਿਆ ਅਸੀਂ ਨਵਰੀਤ ਡੇਬ ਡੇ ਨੂੰ ਮਰਵਾ ਲਿਆ ਅਸੀਂ 700 ਕਿਸਾਨ ਉੱਥੇ ਆਪਣਾ ਮਰਵਾ ਲਿਆ 13 ਮਹੀਨੇ ਪਹਿਲਾਂ ਬੈਠੇ ਰਹੇ ਅੱਜ ਬੈਠੇ ਲੜ ਰਹੇ ਹਾਂ ਜੇ ਜ਼ਮੀਨਾਂ ਹੀ ਵੇਚ ਕੇ ਜਾਣਾ ਬਾਈ ਭੱਜਣਾ ਹੀ ਛੱਡ ਕੇ ਪੰਜਾਬ ਫਿਰ ਆਪਾਂ ਮਰਵਾ ਕਿਉਂ ਰਹੇ ਆਪਣੇ ਮਾਵਾ ਦੇ ਪੁੱਤੋਂ ਕਿਉਂ ਖਾਪ ਰਹੇ ਹਾਂ ਫਿਰ ਛੱਡ ਦੋ ਭਠੀਕਾ ਉਹਦਾ ਇਹਦਾ ਚੀਜ਼ ਖੋਣਾ ਕਿਉਂਦੇ ਨੇ ਯਾਰ ਸੋ ਠੀਕ ਹੈ ਭਾਈ ਗੌਰ ਕਰਿਓ ਅਬੋਕਰ ਵਾਲਿਆਂ ਨੂੰ ਤੇ ਭਾਜਪੀ ਨੂੰ ਘੇਰ ਕੇ ਸਵਾਲ ਪੁੱਛਣੇ ਆ ਤੇ ਕੱਲ ਨੂੰ ਵੱਡੀ ਗਿਣਤੀ ਵੱਲੋਂ ਵੀ ਪਹੁੰਚੋ ਤੇ ਵੱਡੀ ਗਿਣਤੀ ਭਾਈ ਸ਼ੰਭੂ ਖਨੋਰੀ ਵੀ ਪਹੁੰਚਿਆ ਕਰੋ ਤੁਹਾਡੀ ਲੋੜ ਹੈ ਇਸ ਲਈ